ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਹ ਸਾਰੇ ਦਾਅਵੇ ਖੋਖਲੇ ਸਾਬਤ ਹੁੰਦੇ ਹੋਏ ਨਜ਼ਰ ਆ ਰਹੇ ਹਨ। ਤਾਜ਼ਾ ਮਾਮਲਾ ਬਟਾਲਾ ਦੇ ਪਿੰਡ ਬਸੰਤਕੋਟ ਤੋਂ ਸਾਹਮਣੇ ਆਇਆ, ਜਿੱਥੋਂ ਦੀਆਂ ਮਹਿਲਾਵਾਂ ਨੇ ਪਿੰਡ ਵਿੱਚ ਸ਼ਰੇਆਮ ਵਿਕ ਰਹੇ ਚਿੱਟੇ ਦੇ ਨਸ਼ੇ ਤੋਂ ਪਰੇਸ਼ਾਨ ਹੋ ਕੇ ਅੱਜ ਐਸਐਸਪੀ ਦਫ਼ਤਰ ਬਟਾਲਾ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਕਈ ਵਾਰ ਪੁਲਿਸ ਨੂੰ ਨਸ਼ਾ ਵੇਚਣ ਅਤੇ ਨਸ਼ੇੜੀਆਂ ਬਾਰੇ ਸੂਚਨਾ ਦਿੱਤੀ ਗਈ ਹੈ, ਪਰ ਪੁਲਿਸ ਨੇ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਉਹਨਾਂ ਨੇ ਐਸਐਸਪੀ ਬਟਾਲਾ ਨੂੰ ਮਿਲ ਕੇ ਇੱਕ ਵੀਡੀਓ ਵੀ ਦਿਖਾਈ, ਜਿਸ ਵਿੱਚ ਪੁਲਿਸ ਨੇ ਪਿੰਡਾਂ ਵਿੱਚ ਨਸ਼ਾ ਵੇਚਣ ਆਏ ਇੱਕ ਨੌਜਵਾਨ ਨੂੰ ਫੜਿਆ ਤੇ ਉਸ ਦੀ ਜੇਬ ਵਿੱਚੋਂ ਨਸ਼ੇ ਚਿੱਟੇ ਦੀਆਂ ਪੁੜੀਆਂ ਵੀ ਕੱਢੀਆਂ, ਪਰ ਪੁਲਿਸ ਨੇ ਉਹਨਾਂ ਉੱਪਰ ਮਾਮਲਾ ਦਰਜ ਨਹੀਂ ਕੀਤਾ, ਪਰ ਜੋ ਅਸਲੀ ਨਸ਼ੇ ਦੇ ਸੌਦਾਗਰ ਹਨ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਸਿਮਰਨਜੀਤ ਕੌਰ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ?
ਹਾਂਜੀ ਸਰ, ਨਸ਼ਿਆਂ ਕਰਕੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂਹ ਵੱਡੇ ਹੋ ਕੇ ਕੀ ਕਰਨਾ? ਜੋ ਉਹ ਵੇਖਣਗੇ ਉਹੀ ਉਹ ਕਰਨਗੇ, ਹੈ ਨਾ? ਤੇ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮੰਡੀਰਨਾਂ ਭਰੀਆਂ ਹੁੰਦੀਆਂ ਹੈ। ਜਨਾਨੀਆਂ ਦਾ ਨਿਕਲਣਾ ਔਖਾ ਹੈ, ਬੱਚਿਆਂ ਦਾ ਔਖਾ ਨਿਕਲਣਾ ਹੈ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉੱਦਾਂ ਨਹੀਂ ਬਾਹਰ ਆ ਸਕਦੀਆਂ। ਹਾਂਜੀ।
ਅੱਜ ਐਸਐਸਪੀ ਨੇ ਕੀ ਕਿਹਾ ਤੁਹਾਨੂੰ?
ਅੱਜ ਐਸਐਸਪੀ ਸਾਹਿਬ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ, ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਤੇ ਅਸੀਂ ਤੁਹਾਡੇ ਨਾਲ ਆ।
ਅਸੀਂ ਨਸ਼ਿਆਂ ਦੇ ਵਿਰੁੱਧ ਆਏ ਹਾਂ ਕਿਉਂਕਿ ਸਾਡੀ ਉੱਥੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣ ਦੀ। ਹਾਂਜੀ, ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ।
ਕੀ ਤੁਹਾਡੇ ਪਿੰਡ 'ਚ ਕੀ?
ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰੇਆਮ ਹੋ ਰਿਹਾ ਵਾ।
ਕੀ ਕੀਤਾ ਅੱਜ?
ਅਸੀਂ ਦੋ ਚਾਰ ਫੜ ਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ, ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫਤੀਸ਼ ਨਹੀਂ ਕੀਤੀ ਗਈ, ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ। ਸਮਾਨ ਸਮੇਤ ਅਸੀਂ ਫੜਾਏ ਆ।
ਸਾਡੇ ਪਿੰਡ 'ਚ ਨਸ਼ਾ ਵਿਕ ਰਿਹਾ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਹਾਂ। ਹਾਂਜੀ।
ਐਸਐਸਪੀ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੁਸੀਂ, ਸ਼ਿਕਾਇਤ 'ਚ ਕੀ ਲਿਖਿਆ ਹੋਇਆ?
ਹਾਂਜੀ। ਅਸੀਂ ਸ਼ਿਕਾਇਤ 'ਚ ਇਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ, ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜ ਆ ਪੁਲਿਸ ਦੇ ਮਤਲਬ ਕਿ ਰਿਕਾਰਡ 'ਚ।
ਕਦੋਂ ਤੋਂ ਕੰਮ ਕਰਦੇ ਪਏ ਹੋ? ਕਿੰਨੇ ਕੁ ਲੋਕ ਨੇ?
ਮਤਲਬ ਕਿ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ। ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਕੁ ਮੌਤਾਂ ਹੋਈਆਂ?
ਤਿੰਨ ਚਾਰ ਹੋ ਗਈਆਂ।
ਤਿੰਨ ਚਾਰ ਹੋ ਚੁੱਕੀਆਂ ਨੇ। ਹਾਂਜੀ।
ਜੀ, ਅੱਛਾ, ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹੈ।
ਹਾਂਜੀ।
ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ? ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ?
ਸਰ, ਸਾਡੇ ਬੱਚੇ ਨੇ, ਠੀਕ ਹੈ, ਸਾਡੀਆਂ ਧੀਆਂ ਵੀ ਨੇ।
ਸਾਡਾ ਗਲੀਆਂ ਵਿੱਚ ਨਿਕਲਣਾ ਜਿਹੜਾ ਨਾ ਬਹੁਤ
ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ। ਅਸੀਂ ਇਹ ਚਾਹੁੰਦੇ ਆ ਕਿ ਗਾਂਹ ਸਾਡੇ ਜਿਹੜੇ ਬੱਚੇ ਨੇ ਨਾ, ਉਹਨਾਂ ਵਾਸਤੇ ਜਿਹੜਾ ਸਮਾਂ ਉਹ ਠੀਕ ਹੋਵੇ, ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ।
ਜੀ।
ਹਾਂਜੀ।
ਅੱਛਾ, ਤੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ?
ਹਾਂਜੀ,
ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ, ਕੋਈ ਵਰਦੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਤੁਸੀਂ?
ਨਹੀਂ ਸਰ, ਜਦੋਂ ਪੁਲਿਸ ਆਂਦੀ ਆ ਨਾ, ਉਹ ਹੂਟਰ ਮਾਰਦੀ ਆ, ਦੌੜ ਜਾਂਦੇ ਨੇ। ਹਾਂਜੀ, ਉਹ ਦੌੜ ਜਾਂਦੇ ਨੇ। ਕਿਉਂ?
ਤੁਹਾਨੂੰ ਕੀ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ?
ਹਾਂਜੀ ਸਰ।
ਹਾਂਜੀ, ਹੂਟਰ ਇਸ਼ਾਰਾ ਹੁੰਦਾ। ਹਾਂਜੀ ਹਾਂਜੀ
ਅੱਛਾ, ਤੇ ਇਹਨਾਂ ਜੇ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ, ਹੁਣ ਜਿੱਦਾਂ ਸਾਰੀ ਗੱਲਬਾਤ ਹੋਈ ਹੈ, ਤੇ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹੁਣ ਜੇ ਕਰ ਲਿਆ ਤੇ ਭੁਗਤਣ ਲਈ
ਹਾਂਜੀ ਹਾਂਜੀ ਹਾਂਜੀ, ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ, ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ।
ਕੀ ਕਾਲਾਂ ਕੀ ਆ ਰਹੀਆਂ?
ਕੋਲ ਇਹੀ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਮਤਲਬ ਜਿੱਦਾਂ ਧਮਕੀਆਂ ਦੇ ਰਹੇ ਨੇ ਸਾਨੂੰ, ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ, ਤੇ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ। ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਉਹਨਾਂ ਦੇ ਘਰੋਂ ਸਮਾਨ ਮਿਲ ਚੁੱਕਾ ਆ, ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਹੁਣ ਕੀ ਹੋਣੀ ਹੈ?
ਦੇਖੋ ਜੀ, ਜਿਹੜੀ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਨਸ਼ਾ ਜਿਹੜੇ ਵੀ ਪਿੰਡ 'ਚ ਵਿਕ ਰਿਹਾ, ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ। ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਅਸੀਂ ਪਰਚਾ ਵੀ ਦੇ ਦਿੱਤਾ ਉਹਨਾਂ ਦਾ, ਉਹ ਜੇਲ੍ਹ ਵਿੱਚ ਆ। ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ, ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ। ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮਾਣੀਕੇ ਵਿਖੇ ਭਾਰੀ ਬਾਰਿਸ਼ ਦਾ ਕਹਿਰ ਉਸ ਵੇਲੇ ਵੇਖਣ ਨੂੰ ਮਿਲਿਆ ਜਦੋਂ ਘਰ ਦੇ ਕਮਰੇ ਵਿੱਚ ਬੈਠੇ ਪੂਰੇ ਪਰਿਵਾਰ ਤੇ ਅਚਾਨਕ ਛੱਤ ਡਿੱਗ ਪਈ ਅਤੇ ਛੱਤ ਡਿੱਗਣ ਕਾਰਨ ਕਮਰੇ ਅੰਦਰ ਬੈਠੀ ਇੱਕ ਔਰਤ ਵੀ ਜ਼ਖਮੀ ਹੋ ਗਈ, ਜਿਸ ਦੀ ਮੌਤ ਹੋ ਗਈ ਅਤੇ ਉਸ ਦੇ ਨਾਲ ਚਾਰ ਹੋਰ ਔਰਤਾਂ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ ਹਨ।
ਕੀ ਨਾਮ ਵੀਰ ਤੇਰਾ?
ਸੁਖਵਿੰਦਰ ਸਿੰਘ।
ਕਿਹੜਾ ਪਿੰਡ?
ਰਤੋ।
ਤੇ ਇਹ ਕੀ ਲੱਗਦੇ ਨੇ ਜਿਨ੍ਹਾਂ ਦੀ ਮੌਤ ਹੋਈ ਤੁਸੀਂ?
ਇਹ ਮੇਰੀ ਮਾਤਾ।
ਹਾਂਜੀ, ਤੇ ਕੀ ਗੱਲ ਕੀ ਬਣੀ, ਕਿਸ ਤਰ੍ਹਾਂ ਦੀ?
ਮੰਮੀ ਹੈ ਮੇਰੀ। ਇਹ ਜੀ ਇਸ ਤਰ੍ਹਾਂ ਮਾਮੇ ਪਿੰਡ ਆਏ ਸੀ ਮਿਲਣ, ਸਾਰੇ ਕੁੜੀਆਂ ਕੜੀਆਂ ਨਾਲ, ਤੇ ਬਾਰਿਸ਼ ਹੋ ਰਹੀ ਸੀ, ਕਮਰਾ ਇਹਨਾਂ ਦਾ ਡਿੱਗ ਪਿਆ, ਕੱਚਾ ਕਮਰਾ ਸੀ, ਉਹ ਥੱਲੇ ਆ ਗਏ, ਪਿੰਡ ਵਾਲਿਆਂ ਨੇ ਭੱਜ ਕੇ ਕੱਢੇ ਹੋਏ ਆ।
ਹੂੰ ਹੂੰ ਅੱਛਾ।
ਠੀਕ ਹੈ ਭਾਜੀ, ਤੇ ਭੈਣਾਂ ਨੂੰ ਸੱਟਾਂ ਲੱਗ ਗਈਆਂ ਤੇ ਮਾਤਾ ਸਾਡੀ ਪੂਰੀ ਹੋ ਗਈ। ਤੇ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਹਾਇਤਾ ਕੀਤੀ ਜਾਵੇ, ਇਹਨਾਂ ਦਾ ਇਲਾਜ ਹੋ ਜੇ ਤੇ ਥੋੜ੍ਹਾ ਬਹੁਤਾ ਘਰ ਵਾਸਤੇ ਸੋਚੋ, ਗਰੀਬ ਬੰਦੇ ਆ, ਘਰ ਨਹੀਂ ਬਣਾ ਸਕਦੇ ਅਸੀਂ।
ਕਿਆ ਵੀਰ ਤੇਰਾ?
ਮੇਰਾ ਨਾਂ ਇੰਦਰਜੀਤ ਹੈ ਜੀ।
ਇਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਜ਼ਖਮੀ ਹੋਏ ਤੇ ਜਿਨ੍ਹਾਂ ਦੀ ਮੌਤ ਹੋਈ ਹੈ?
ਮੇਰੀ ਇੱਕ ਤਾਂ ਭੂਆ ਆ, ਬਾਕੀ ਮੇਰੀਆਂ ਭੈਣਾਂ ਆ।
ਤੇ ਕੀ ਗੱਲ ਕੀ ਬਣੀ, ਕਿਸ ਤਰ੍ਹਾਂ ਡਿੱਗਾ ਕੋਠਾ?
ਕਮਰਾ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਉਹ ਯਕਦਮ ਹੀ ਮੀਂਹ ਜ਼ਿਆਦਾ ਹਟਿਆ ਹੀ ਨਹੀਂ ਗਾ ਤੇ ਉਹ ਅਚਾਨਕ ਹੌਲੀ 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 ਘੇਰਾਂ ਦੜਾਮ ਕਰਦੀ ਜਾ ਪਿਆ, ਕਿਤੇ ਬਹਿੰਦੀ ਬਹਿੰਦੀ ਕਿਤੇ ਕੰਧ ਬਹਿ ਗਈ। ਸਾਨੂੰ ਤਾਂ ਅਸੀਂ ਤਾਂ ਕੰਧ ਵੱਲ ਧਿਆਨ ਨਹੀਂ ਦਿੱਤਾ, ਅਚਾਨਕ ਸਾਰੇ ਅੰਦਰ ਵੜੇ।
ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੇ ਜਾਣੇ ਦੀ ਮੌਤ ਹੋਈ ਇਹ 'ਚ?
ਇੱਕ ਦੀ ਮੌਤ ਹੋ ਗਈ ਹੈ ਜੀ, ਭੂਆ ਹੈ ਮੇਰੀ।
ਜ਼ਖਮੀ ਕਿੰਨੇ ਜਾਣੇ?
ਬਾਕੀ 4 ਜਣੇ ਜ਼ਖਮੀ ਹੈ ਜੀ।
ਤਰਨਤਾਰਨ ਦੇ ਕਸਬਾ ਝਬਾਲ 'ਚ ਸਥਿਤ ਹਰਪਾਲ ਗੈਸ ਏਜੰਸੀ 'ਚ 12 ਸਾਲਾਂ ਤੋਂ ਕੰਮ ਕਰ ਰਿਹਾ ਸੁਖਦੇਵ ਸਿੰਘ, ਜਿਸ ਨੇ ਅੱਜ ਗੋਦਾਮ ਦੇ ਵਿੱਚ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਰਿਵਾਰ ਦਾ ਕਹਿਣਾ ਹੈ ਕਿ ਗੈਸ ਏਜੰਸੀ ਮਾਲਕ ਤੇ ਉਸਦੇ ਰਿਸ਼ਤੇਦਾਰ ਪੁਲਿਸ ਮੁਲਾਜ਼ਮ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ। ਉਸ ਉੱਪਰ ਦਬਾਅ ਪਾਇਆ ਜਾ ਰਿਹਾ ਸੀ ਕਿ ਗੈਸ ਸਿਲੰਡਰਾਂ ਦੇ ਵਿੱਚ ਹੇਰਾਫੇਰੀ ਹੋਈ ਹੈ, ਜਿਸ ਕਾਰਨ ਉਸ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਸੀ ਤੇ ਸੁਖਦੇਵ ਸਿੰਘ ਨੂੰ 4 ਮਹੀਨੇ ਪਹਿਲਾਂ ਨੌਕਰੀ ਤੋਂ ਵੀ ਕੱਢ ਦਿੱਤਾ ਸੀ ਅਤੇ ਇਸ ਨੂੰ ਗੈਰ ਏਜੰਸੀ ਤੋਂ ਕੱਢਣ ਤੋਂ ਬਾਅਦ ਵੀ ਉਸ ਦੇ ਫੋਨ ਤੇ ਧਮਕੀਆਂ ਦਈਆਂ ਜਾ ਰਹੀਆਂ ਸਨ, ਜਿਸ ਕਾਰਨ ਉਸ ਨੇ ਗੋਦਾਮ ਦੇ ਵਿੱਚ ਰੱਸੀ ਦੇ ਨਾਲ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਇਹ ਮੇਰੇ ਵੀਰ ਨੂੰ 1.5-2 ਮਹੀਨੇ ਹੋ ਗਏ ਟਾਰਚਰ ਕਰਦੇ ਏਜੰਸੀ ਚ ਹਟਾ ਕੇ ਵੀ।
ਕੀ ਗੱਲ ਹੋਈ? ਕੌਣ
ਆਂਦੇ ਤੁਹਾਨੂੰ ਜੀਣ ਨਹੀਂ ਦੇਣਾ, ਤੈਨੂੰ ਚਬਾਲ ਚ ਵਸਣ ਨਹੀਂ ਦੇਣਾ, ਸਾਡੇ ਨਾਂ ਘਰ ਬੂਆ ਲਿਖ ਦੋ ਮਨਜੀਤ ਸਿਓ।
ਕੌਣ?
ਹਰਮਨ ਨੇ ਤੈਨੂੰ ਏਜੰਸੀ ਚੋਂ ਕੱਢਤਾ, ਕਹਿੰਦਾ ਮੈਂ ਇੱਥੇ ਚੌਧਰੀਗਿਰੀ ਜਗਾਉਣੀ ਆ। ਇਹ ਮੇਰੇ ਵੀਰ ਨੂੰ ਧੱਕੇ ਮਾਰਦੇ ਸੀ।
ਏਜੰਸੀ ਕਿਹਦੀ ਹੈ?
ਹਾਏ, ਮੈਡਮ ਦੀ ਏਜੰਸੀ ਆ।
ਮਨਜੀਤ ਸਿੰਘ ਦੱਸੋ ਇਹਨੂੰ ਕੌਣ ਆ?
ਮੈਂ ਮਨਜੀਤ ਸਿਓ ਇੱਥੇ ਆਉਂਦਾ ਵਾ, ਇੱਥੇ ਆਉਂਦਾ ਏਜੰਸੀ 'ਚ।
ਮਨਜੀਤ ਕੌਣ ਆ?
ਏਜੰਸੀ ਤੇ ਮੈਡਮ ਦੀ ਆ, ਏਜੰਸੀ ਤੇ ਮੈਡਮ ਦੀ ਆ। ਮਨਜੀਤ ਸਿੰਘ ਧਮਕੀਆਂ ਦਿੰਦਾ ਸੀ ਯਾਰ, ਧਮਕੀਆਂ ਦਿੰਦਾ ਸੀ। ਜੇ ਸਾਡੇ ਵੀਰਾਂ ਦਾ ਹੀ ਭਾ ਲਾ ਕੇ ਬੰਦੇ ਨੇ ਨਿਆਂ ਕਰ ਲੈਨੇ ਆ, ਕੀ ਗਲਤੀ ਹੋਈ ਮੈਡਮ ਜੀ? ਉਨੀ ਯਾਰ ਤੇ ਤੁਹਾਡੇ ਪੈਰ ਤੁਹਾਡੇ ਬੱਚਿਆਂ ਨੇ ਨਹੀਂ ਛੂਏ ਜਿੰਨੀ ਯਾਰ ਮੈਂ ਛੂਏ ਆ। ਮੈਂ ਤੁਹਾਡੇ ਨਾਲ ਕੀ ਮਾੜਾ ਕੀਤਾ ਵਾ? ਇਹਨਾਂ ਸਾਡੀ ਇੱਕ ਨਹੀਂ ਮੰਨੀ, ਸਾਡੇ ਵੀਰ ਨੂੰ ਟੌਰਚਰ ਹੀ ਕਰੀ ਗਏ। ਸਾਡੇ ਵੀਰ ਨੂੰ ਅੱਗੇ ਵੀ ਆਂਦੇ ਗੋਲੀ ਮਾਰਾਂਗੇ।
ਕੀ ਅੱਜ ਕੀ ਹੋਇਆ ਵਾ? ਕਿੱਥੇ ਹੋਇਆ? ਕੀ ਕੀਤਾ?
ਸਾਡੇ ਵੀਰ ਨੇ ਪਤਾ ਨਹੀਂ ਘਰੋਂ ਆਇਆ ਵਾ। ਸਾਡੇ ਵੀਰ ਨੂੰ ਇਹਨਾਂ ਨੇ ਕੀ ਅੰਦਰ ਵੜ ਕੇ ਨਾ ਫਾਹ ਦੇਤਾ ਕਿ ਵੀਰ ਸਾਡੇ ਨੇ ਲੈ ਲਿਆ, ਕਹਿੰਦੇ ਫਾਹ ਲੈ ਲਿਆ, ਫਾਹ ਲੈ ਲਿਆ। ਸਾਡਾ ਵੀਰ ਇਹੋ ਜਿਹਾ ਨਹੀਂ ਸੀ, ਜਿੰਨਾ ਮਰਜ਼ੀ ਸਾਡੇ ਵੀਰ ਨੇ ਤੰਗੀਆਂ ਝਾਕੀਆਂ ਸੀ। ਹਾਏ
ਕੀ ਚਾਹੁੰਦੇ, ਕੀ ਹੋਣਾ ਚਾਹੀਦਾ ਹੁਣ ਅੱਗੇ?
ਹਾਏ, ਬਹੁਤ ਟਾਰਚਰ ਕਰਦੇ ਆ, ਕਿਤੇ ਬੱਚਿਆਂ ਦੇ ਮੂੰਹ ਚੋਂ ਰੋਟੀ ਖਾ ਲਈ ਆ। ਇਹਦਾ ਨਿਆਂ ਚਾਹੀਦਾ ਸਾਨੂੰ।
ਬੜੇ ਇਮਾਨਦਾਰੀ ਨਾਲ ਕੰਮ ਕਰਦਾ ਹੈ। ਪਤਾ ਨਹੀਂ ਉਹਦੇ ਕੀ ਅੱਜ ਦਿਮਾਗ ਦੇ ਵਿੱਚ ਆਈ, ਉਹ ਸਵੇਰੇ ਆ ਕੇ ਇੱਥੇ ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ, ਸੁਸਾਈਡ ਕੀਤੀ ਹੈ ਜੀ।
ਇਹ ਕਿਹਦੇ ਤੇ ਐਲੀਗੇਸ਼ਨ ਕਿੱਥੋਂ ਲਾ ਰਹੇ ਫੈਮਿਲੀ ਵਾਲੇ?
ਇੱਥੇ ਇੱਕ ਜੀ ਮਨਜੀਤ ਸਿੰਘ ਆ, ਜਿਹੜਾ ਕਿ ਮੈਡਮ ਦੇ ਨਾਲ ਉਹ ਕੋਈ ਉਹਨਾਂ ਦੀ ਫੈਮਿਲੀ ਰਿਲੇਸ਼ਨ 'ਚ ਆ ਜਾਂ ਉਹਨਾਂ ਦੇ ਨਾਲ ਕੰਮ ਕਰਦਾ ਜਾਂ ਪਾਰਟਨਰਸ਼ਿਪ, ਇਹਦੇ ਬਾਰੇ ਨਹੀਂ ਮੈਨੂੰ ਕੋਈ ਨੌਲੇਜ। ਇੱਕ ਕੋਈ ਹਰਮਨ ਆ ਅਤੇ ਇੱਕ ਹੈਗਾ ਜਰਮਨ ਕਿ ਕੀ ਨਾਂ, ਰੇਸ਼ਮ ਸਿੰਘ। ਉਹ ਅੱਜ ਤੋਂ ਕੋਈ 3-4 ਮਹੀਨੇ ਤੋਂ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਪਏ ਸੀ ਇਹਨੂੰ ਵੀ ਤੇਰੇ ਕੋਲ 11 ਲੱਖ ਦੇ ਤੂੰ ਸਿਲੰਡਰ ਦੇ ਇੱਦਾਂ ਉੱਦਾਂ ਕੋਈ ਮਤਲਬ ਹਿਸਾਬ ਨਹੀਂ ਦੇ ਰਿਹਾ। ਅਤੇ ਜਦ ਕਿ ਇਹੋ ਜਿਹਾ ਲੜਕਾ ਹੀ ਨਹੀਂ ਸੀ। ਇਹਨੂੰ 4 ਮਹੀਨੇ ਤੋਂ ਉਹਨੇ ਮਤਲਬ ਰੋਟੀ ਤੋਂ ਵੀ ਅੱਤਰ ਕੀਤਾ ਸੀ ਅਤੇ ਆਪਣੇ ਘਰ ਬਿਠਾਇਆ ਸੀ। ਇਹ ਬੰਦਾ ਮੈਂਟਲੀ ਵੀ ਅਪਸੈਟ ਹੋ ਗਿਆ ਸੀ ਵੀ ਬੰਦਾ ਘਰੇ ਰਹਿਣ ਕਰਕੇ, ਅਤੇ ਇਹ ਰੋਜ਼ ਨਿੱਤ ਫੋਨ ਕਰਦੇ ਸੀ ਇਹ ਸਾਰੇ ਤਿੰਨੇ ਜਣੇ। ਉਹਨੂੰ ਕਹਿੰਦੇ ਸੀ ਪੈਸੇ ਦੇ ਜਾਂ ਤੂੰ ਆਪਣਾ ਘਰ ਦੀ ਰਜਿਸਟਰੀ ਕਰਕੇ ਦੇ ਅਤੇ ਜਾਂ ਤੈਨੂੰ ਅਸੀਂ ਤੇਰੇ 'ਤੇ ਕਾਰਵਾਈ ਕਰਾਉਣੀ ਆ ਜਾਂ ਕੁਛ ਵੀ। ਇਹਨੂੰ ਵਿਚਾਰੇ ਨੂੰ ਮਤਲਬ ਇੰਨਾ ਕੁ ਮਰਨ ਲਈ ਮਜਬੂਰ ਕੀਤਾ ਅੱਜ ਉਹਨੂੰ ਵੀ ਆਪਣੀ ਉਹਨੇ ਜ਼ਿੰਦਗੀ 'ਚ ਲੀਲਾ ਜਿਹਾ ਆ ਕੇ ਖਤਮ ਕੀਤੀ ਅੱਜ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦਾ ਪ੍ਰਸ਼ਾਸਨ ਤੋਂ, ਪੁਲਿਸ ਮਹਿਕਮੇ ਤੋਂ, ਸਾਰੇ ਤੁਹਾਡੇ ਪੱਤਰਕਾਰ ਵੀਰਾਂ ਤੋਂ ਵੀ ਜੋ ਵੀ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਅੱਜ ਇੱਕ ਵੇਖੋ ਇਨਸਾਨ ਆਉਣਾ ਦੁਨੀਆ 'ਤੇ ਅਤੇ ਇੱਕ ਚਲੇ ਜਾਣਾ ਬੜੀ ਮਾੜੀ ਗੱਲ ਆ।
ਤੇ ਛੋਟੇ ਛੋਟੇ ਉਹਦੇ ਤਿੰਨ ਬੱਚੇ ਆ, ਇੱਕ ਆਪਣੀ ਉਹ ਭੈਣ ਦਾ ਹੀ ਬੇਟੀ ਲੈ ਕੇ ਪਾਲਣ ਦਿਆ ਵਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਵਿਚਾਰਾ।
ਜੇਠ ਹੀ ਆਪਣੀ ਭਰਜਾਈ ਨਾਲ ਕਰਦਾ ਸੀ ਗਲਤ ਹਰਕਤਾਂ ਤੇ ਕਲੋਲਾਂ ਵੀ ਲਗਾਤਾਰ ਕਰਦਾ ਸੀ ਤੇ ਭਰਜਾਈ ਨੂੰ ਅਕਸਰ ਹੀ ਉਹ ਛੇੜਦਾ ਰਹਿੰਦਾ ਸੀ। ਜਦੋਂ ਭਰਜਾਈ ਨੇ ਉਸ ਨੂੰ ਇਹ ਕਰਨ ਤੋਂ ਮਨਾ ਕਰ ਦਿੱਤਾ ਤਾਂ ਜੇਠ ਨੇ ਭਰਜਾਈ ਨੂੰ ਗੋਲੀ ਮਾਰ ਦਿੱਤੀ ਤੇ ਸੱਸ ਸਹੁਰੇ ਵੱਲੋਂ ਵੀ ਉਹਨੂੰ ਇਲਾਜ ਕਰਵਾਉਣ ਦੀ ਬਜਾਏ ਖੂਨ ਦੇ ਦਾਗ ਸਾਫ਼ ਕਰਨ ਵਿੱਚ ਲੱਗ ਜਾਂਦੇ ਹਨ, ਤਾਂ ਜੋ ਮਾਮਲੇ ਨੂੰ ਬੈਟਰੀ ਫਟਣ ਦਾ ਮਾਮਲਾ ਦਿਖਾਇਆ ਜਾ ਸਕੇ। ਤਾਂ ਸਬੂਤ ਲੁਕਾਉਣ ਦੀ ਗੱਲ ਨੂੰ ਲੈ ਕੇ ਸੱਸ ਸਹੁਰੇ ਦੇ ਖਿਲਾਫ ਕੇਸ ਵੀ ਦਰਜ ਹੋ ਗਿਆ, ਕਿਉਂਕਿ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਮਰਨ ਵਾਲੀ ਲੜਕੀ ਦਾ ਨਾਮ ਸਵਾਤੀ, ਜੋ ਕਿ ਪਿੰਡ ਨਾਨੂ ਮਾਜਰਾ ਦੀ ਹੈ। ਆਓ ਸੁਣੋ ਇਸ ਬਾਬਤ ਡੀਐਸਪੀ ਹਰਸਿਮਰਨ ਬੱਲ ਨੇ ਅੱਜ ਕੀ ਕਿਹਾ। ਦੱਸਣਯੋਗ ਹੈ ਕਿ ਇਹ ਤਿੰਨੋਂ ਮੁਲਜ਼ਮ ਕਾਬੂ ਕਰ ਲਏ ਗਏ ਹਨ।
ਸਵਾਤੀ ਨਾਮ ਦੀ ਮ੍ਰਿਤਕਾ ਹੈ, ਜਿਹਦੇ ਵਾਈਫ ਆਫ ਸ਼ਿਵਮ ਨਾਨੂ ਮਾਜਰੇ, ਪਿੱਛੋਂ ਇਹ ਮੁਰਾਦਾਬਾਦ ਦੇ ਰਹਿਣ ਵਾਲੇ ਸੀਗੇ। ਇਹਨਾਂ ਦੇ ਇਹਦਾ ਕਤਲ ਹੋਇਆ ਸੀਗਾ ਤੇ ਕਤਲ ਇਹਦੇ ਜੇਠ ਰਜੀਵ ਨੇ ਕੀਤਾ ਤੇ ਇਹਨੂੰ ਸੀਮਾ ਤੇ ਸ਼ਾਮ ਜਿਹੜੇ ਹੈ, ਇਹਨਾਂ ਨੇ ਕੀ ਕਹਿੰਦੇ, ਜਦੋਂ ਇਹ ਕਤਲ ਹੋਇਆ ਹੈ, ਉਹਦਾ ਸਾਰਾ ਹਸ਼ਅਪ ਕਰਨ ਦੇ ਚੱਕਰ ਦੇ ਵਿੱਚ ਸਾਰੇ ਉੱਥੋਂ ਖੂਨ ਵਗੈਰਾ ਸਾਰਾ ਸਾਫ਼ ਕਰਕੇ ਤੇ ਇਹ ਜਾਣ ਕੇ ਇਹ ਸ਼ੋਅ ਕਰਦੇ ਸੀ ਵੀ ਇਹ ਐਵੇਂ ਬੈਟਰੀ ਬਲਾਸਟ ਹੋਈ ਹੈ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 238 ਦਰਜ ਕੀਤਾ ਹੈ, ਜਿਹਦੇ 'ਚ 103/1, 61/2 ਤੇ BNS ਤੇ 2554 59 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਸੀ। SHO Sohana Jaspreet Singh Kahlon, ਜੋ ਕਿ ਮੇਰੇ ਨਾਲ ਬੈਠੇ ਆ, ਇਹਨਾਂ ਨੇ ਸਾਰਾ ਕੇਸ ਨੂੰ ਬੜੀ ਮੁਸਤੈਦੀ ਨਾਲ ਬੜੀ ਜਲਦੀ ਹੀ ਹੱਲ ਕੀਤਾ ਹੈ, ਜਿਹਦੇ ਵਿੱਚ ਤਿੰਨੋਂ ਮੁਲਜ਼ਮ ਵੀ ਸਾਡੇ ਫੜੇ ਗਏ ਆ।
ਬੱਲ ਸਾਹਿਬ, ਕਾਰਨ ਕੀ ਰਿਹਾ ਇਹਦੇ ਵਿੱਚ ਕਤਲ ਦਾ? ਮਤਲਬ ਐਡਾ ਜਿਹੜਾ ਗੋਲੀ ਮਾਰਤੀ ਗਈ ਭਰਜਾਈ ਨੂੰ।
ਹਾਂਜੀ, ਉਹਦੇ ਵਿੱਚ ਜਿਹੜਾ ਕਾਰਨ ਬੇਸਿਕਲੀ ਇਹ ਸੀ ਵੀ ਉਹਨੂੰ ਰਜੀਵ ਜਿਹੜਾ ਸੀ ਸਵਾਤੀ ਨੂੰ ਛੇੜਦਾ ਸੀ ਤੇ ਉਹ ਉਹਦਾ ਵਿਰੋਧ ਕਰਦੀ ਸੀ, ਜਿਹਦੇ ਕਰਕੇ ਉਹਨੇ ਜਦੋਂ ਉਹਦੇ ਕੋਲ ਨਾ ਜ਼ੋਰ ਚੱਲਿਆ ਤੇ ਉਹਨੇ ਇਹ ਕੰਟਰੀ ਮੇਡ ਪਿਸਟਲ ਹੈ ਜਿਹੜਾ 32 ਬੋਰ, ਤੇ ਉਹਦੇ ਇਹਨੇ ਫਾਇਰ ਨਾਲ ਉਹਦੇ ਕੀ ਕਹਿੰਦੇ ਉਹਨੂੰ ਗੋਲੀ ਮਾਰ ਦਿੱਤੀ ਸੀ। ਤੇ ਜਦ ਕਿ ਜਿਹੜੇ ਸ਼ਾਮ ਤੇ ਸੀਮਾ ਹੈ, ਇਹਨਾਂ ਨੇ ਜਾਣਬੁੱਝ ਕੇ ਇਹਨੂੰ ਹੋਰ ਰੰਗਤ ਦੇਣ ਦੇ ਮਾਰਿਆਂ ਨੇ ਕਿਹਾ ਵੀ ਇਹ 'ਤੇ ਬੈਟਰੀ ਬਲਾਸਟ ਹੋਇਆ, ਇਹਦੇ ਵਿੱਚ ਅਸੀਂ ਕੋਈ, ਕਿਉਂਕਿ ਪਰਿਵਾਰਕ ਮਸਲਾ ਸੀ ਤੇ ਇਹਨੂੰ ਹਸ਼ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹਾਂ, ਕੀ ਕਹਿੰਦੇ ਇਹ ਯੂਪੀ ਤੋਂ ਇਹਨੇ ਪ੍ਰੋਕਿਉਰ ਕੀਤਾ ਸੀਗਾ ਤੇ ਜਿਹਦੇ ਕਰਕੇ ਇਹ ਉੱਥੋਂ ਹੀ ਇਹਦੀ ਅਸੀਂ ਡਿਟੇਲ ਪੁੱਛਗਿੱਛ ਕਰ ਰਹੇ ਹਾਂ ਜੀ।
ਪਿੰਡ ਮਜਾਤ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਇੱਕ ਕਾਰ ਤੇ ਇੱਕ ਮੋਟਰਸਾਈਕਲ ਦਾ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਨੌਜਵਾਨ ਇਸ ਵਿੱਚ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਫੇਜ਼ 6 ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਸੈਕਟਰ 32 ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮਰਨ ਵਾਲਿਆਂ ਦੀ ਪਹਿਚਾਣ ਜਸਪ੍ਰੀਤ ਸਿੰਘ, ਜੋ ਕਿ ਪਿੰਡ ਮਜਾਤਰੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਉਮਰ 33 ਸਾਲ, ਅਤੇ ਦੂਸਰਾ ਸੁਖਵਿੰਦਰ ਸਿੰਘ, ਜਿਸ ਦੀ ਉਮਰ ਸਿਰਫ 22 ਸਾਲ ਹੀ ਦੱਸੀ ਜਾ ਰਹੀ ਹੈ, ਜੋ ਕਿ ਪਿੰਡ ਮਜਾਤ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਮਜਾਤੜੀ ਦਾ ਰਹਿਣ ਵਾਲਾ ਜੀ। ਅਤੇ ਕੱਲ੍ਹ 8, 8:30 ਵਜੇ ਦੀ ਗੱਲ ਹੈ ਅਤੇ ਮੇਰੇ ਚਾਚਾ ਜੀ ਦੇ ਮੁੰਡੇ ਸੀ ਲੜਕੇ, ਅਤੇ ਉਹਨਾਂ ਦਾ ਆਪਣਾ ਮਜਾਤੜੀ ਪਿੰਡ ਦੇ ਰੋਡ 'ਤੇ ਐਕਸੀਡੈਂਟ ਹੋ ਗਿਆ ਸੀ। ਅਤੇ ਉਹ ਬੰਦੇ ਨੇ ਮਤਲਬ ਕਿ ਦਾਰੂ ਦੂਰੂ ਪੀਤੀ ਹੋਈ ਸੀ, ਨਸ਼ਾ ਕਾਫੀ ਕੀਤਾ ਹੋਇਆ ਸੀ। ਅਤੇ ਉਹਨੇ ਲਿਆ ਕੇ ਪਹਿਲਾਂ ਦੋ ਮੁੰਡੇ ਹੋਰ ਸੀਗੇ, ਇੱਕ ਮੱਕੜਿਆਂ ਦੀ ਸੀ ਅਤੇ ਇੱਕ ਝੰਜੇੜੀ ਦਾ, ਪਹਿਲਾਂ ਉਹਨਾਂ 'ਚ ਮਾਰੀ ਅਤੇ ਫਿਰ ਉਹਨੇ ਸਾਡੇ ਮੇਰੇ ਬ੍ਰਦਰ ਦੇ ਵਿੱਚ ਮਾਰੀ। ਮਤਲਬ ਕਿ ਉਹਨੇ ਨਸ਼ਾ ਬਹੁਤ ਕੀਤਾ ਹੋਇਆ ਸੀਗਾ ਅਤੇ ਉਹਦੀ ਵੀਡੀਓ ਵੀ ਬਣਾਈ ਮੁੰਡਿਆਂ ਨੇ। ਅਤੇ ਉਹ ਕਹਿੰਦਾ ਵੀ ਜੋ ਵੀ ਹੋ ਗਿਆ ਹੋ ਆ ਗਿਆ, ਵੀ ਮੈਂ ਥੋੜ੍ਹੀ ਮਰਨ ਲੱਗਿਆ, ਵੀ ਐਕਸੀਡੈਂਟ ਹੋ ਗਿਆ ਹੋ ਗਿਆ, ਮੈਨੂੰ ਕੋਈ ਟੈਨਸ਼ਨ ਨਹੀਂ। ਕਹਿੰਦਾ ਵੀ ਜੋ ਹੋਏਗਾ ਸਵੇਰੇ ਦੇਖੀ ਜਾਊ।
ਕਿੰਨੇ ਮੁੰਡੇ ਮਰੇ?
ਮੁੰਡੇ ਦੋ ਮਰੇ ਜੀ, ਅਤੇ ਇੱਕ ਮੇਰਾ ਬ੍ਰਦਰ ਸੀਗਾ ਜੀ ਅਤੇ ਇੱਕ ਝੰਜੇੜੀ ਦਾ ਜੀ।
ਕਿਹੜੇ ਕਿਹੜੇ ਪਿੰਡ ਦੇ ਸੀਗੇ?
ਹਾਂਜੀ,
ਇਹ ਜਿਹੜੇ ਮੁੰਡੇ ਮਰੇ ਆ, ਉਹ ਕਿਹੜੇ ਕਿਹੜੇ ਪਿੰਡ ਦੇ ਸੀਗੇ?
ਇੱਕ ਮਤਲਬ ਮੇਰਾ ਬ੍ਰਦਰ ਤਾਂ ਮਜਾਤੜੀ ਦਾ ਸੀ ਅਤੇ ਜਿਹੜਾ ਦੂਜਾ ਮੁੰਡਾ ਸੀ ਉਹ ਝੰਜੇੜੀ ਪਿੰਡ ਦਾ।
ਚੰਗੇ। ਤਾਂ ਹੁਣ ਤੁਸੀਂ ਇੱਥੇ ਪੁਲਿਸ ਚੌਂਕੀ ਆਏ ਤਾਂ ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਹਾਂਜੀ, ਨਹੀਂ, ਇਹਨਾਂ ਨੇ ਰਿਪੋਰਟ ਲਿਖੀ ਹੈ ਜੀ ਅਤੇ ਅਸੀਂ ਕਿਹਾ ਵੀ ਚਲੋ ਤੁਸੀਂ ਉਹਨਾਂ ਨੂੰ ਅਰੈਸਟ ਕਰੋ, ਵੀ ਅਸੀਂ ਆਹ ਅਰੈਸਟ ਦੀ ਮੰਗ ਕੀਤੀ ਸੀ, ਪਰ ਉਹ ਅਰੈਸਟ ਕਰਨ ਗਏ ਆ, ਇੱਕ ਦਿਖਾਵਾ ਕਰ ਰਹੇ ਆ, ਉੱਥੇ ਪਿੰਡ ਦੇ ਅੱਡੇ 'ਤੇ ਖੜ੍ਹੇ ਆ।
ਅਰੈਸਟ ਹੁਣ ਉਰੇ ਕਿਹੜਾ ਬੰਦਾ ਫੜਿਆ ਗਿਆ ਹੈ?
ਉਰੇ ਕੋਈ ਨਹੀਂ ਜੀ ਹੈ, ਨਾ ਫੋਨ ਕਰ ਰਹੇ ਆ ਨਾ ਕੁਛ ਕਰ ਰਹੇ ਆ, ਹਾਜ਼ਰ ਤੱਕ ਨਹੀਂ ਕਰ ਰਹੇ।
ਕੀ ਕਰ ਸਕਦੇ ਪੁਲਿਸ, ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ।
ਆਊ ਮਤਲਬ ਕਿ ਸਾਨੂੰ ਦਿਲਾਸਾ ਦੇ ਰਹੇ, ਕਹਿੰਦੇ ਸਾਡੇ ਵਿਸ਼ਵਾਸ ਰੱਖੋ, ਅਸੀਂ ਕਰ ਰਹੇ ਹਾਂ, ਅਸੀਂ ਅਰੈਸਟ ਕਰ ਰਹੇ ਹਾਂ, ਪਰ ਉਹ ਤਾਂ ਖੜ੍ਹੇ ਆ ਉੱਥੇ, ਕੋਈ ਕਾਰਵਾਈ ਨਹੀਂ ਹੋਈ। ਕੱਲ੍ਹ 8:30 ਵਜੇ ਦਾ ਐਕਸੀਡੈਂਟ ਹੋਇਆ ਹੋਇਆ ਅਤੇ ਤੁਸੀਂ ਦੇਖ ਲਓ ਵੀ 11 ਵੱਜ ਚੁੱਕੇ ਆ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤਾਂ ਜੇ ਇਹ ਨਹੀਂ ਕੋਈ ਕਾਰਵਾਈ ਕਰਦੇ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਅਗਲਾ ਸਟੈਪ ਇਹੀ ਹੈ ਜੀ, ਫਿਰ ਹੋਰ ਕੀ ਹੈ, ਰੋਡ ਬੰਦ ਕਰਾਂਗੇ ਜੀ, ਇਨਸਾਫ ਤਾਂ ਲੈਣਾ ਹੀ ਹੈ ਨਾ ਜੀ। ਹਾਂਜੀ।
ਅੱਜ ਜੇ ਮਜਾਤ ਪਿੰਡ ਦੇ ਵਿੱਚ ਜੋ ਜਾਮ ਲਾਇਆ ਗਿਆ, ਰੋਡ ਜਾਮ ਕੀਤੀ ਗਈ ਸੀ, ਤਾਂ ਕਿਸ ਵਜ੍ਹਾ ਤੋਂ?
ਇੱਕ ਰਾਤ ਐਕਸੀਡੈਂਟ ਹੋ ਗਿਆ ਸੀ, ਜਿਸ ਸੰਬੰਧੀ ਅੱਜ ਅਸੀਂ FIR ਦਰਜ ਕਰ ਚੁੱਕੀ ਹੈ ਤੇ ਦੋਸ਼ੀ ਨੂੰ ਜਲਦ ਤੋਂ ਜਲਦ ਅਸੀਂ ਅਰੈਸਟ ਕਰ ਲਵਾਂਗੇ ਜੀ।
ਤੇ ਹੁਣ ਮੰਨ ਚੁੱਕੇ ਆ, ਖੁੱਲ ਚੁੱਕੇ ਆ ਜਾਮ ਇਹਨਾਂ ਦਾ?
ਜੀ ਜੀ ਬਿਲਕੁਲ, ਜਾਮ ਖਿਲਾਤਾ ਸੀ।
ਠੀਕ।
ਪਾਕਿਸਤਾਨ ਦੇ ਸ਼ਹਿਰ ਰਾਵਲਪਿੰਡੀ ਵਿਖੇ ਸਥਿਤ ਪੁਰਾਤਨ ਗੁਰਦੁਆਰਾ, ਜੋ ਪਿਛਲੇ ਲੰਮੇ ਸਮੇਂ ਤੋਂ ਬੰਦ ਸੀ, ਗੁਰਦੁਆਰਾ ਸਾਹਿਬ ਜੀ ਨੂੰ ਖੋਲ੍ਹਣ ਅਤੇ ਉਸ ਵਿੱਚ ਮੁੜ ਸੇਵਾ ਸੰਭਾਲ ਸ਼ੁਰੂ ਕਰਨ ਲਈ ਅੱਜ ਪਾਕਿਸਤਾਨ ਪੰਜਾਬ ਦੇ ਘੱਟ ਗਿਣਤੀਆਂ ਬਾਰੇ ਮੰਤਰੀ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਮੇਸ਼ ਸਿੰਘ ਅਰੋੜਾ, ਸਾਬਕਾ ਪ੍ਰਧਾਨ ਸਤਵੰਤ ਸਿੰਘ ਗ੍ਰੰਥੀ ਭਾਈ ਸੰਤੋਖ ਸਿੰਘ ਪੰਜਾ ਸਾਹਿਬ ਸਮੇਤ ਰਾਵਲਪਿੰਡੀ ਪੰਜਾ ਸਾਹਿਬ ਅਤੇ ਇਸਲਾਮਾਬਾਦ ਦੀਆਂ ਸੰਗਤਾਂ ਸ਼ਾਮਿਲ ਹੋਈਆਂ। ਪਿਛਲੇ ਲੰਮੇ ਸਮੇਂ ਤੋਂ ਬੰਦ ਭਾਈ ਸੁਜਾਨ ਸਿੰਘ ਜੀ ਦੇ ਇਤਿਹਾਸਿਕ ਗੁਰਦੁਆਰਾ ਬਾਗ ਸਰਦਾਰਾ ਰਾਜਾ ਬਾਜ਼ਾਰ ਰਾਵਲਪਿੰਡੀ ਨੂੰ ਖੋਲ੍ਹ ਕੇ ਮੁੜ ਸੇਵਾ ਸੰਭਾਲ ਕਰਨ ਲਈ ਇਸਲਾਮਾਬਾਦ ਰਾਵਲਪਿੰਡੀ ਦੇ ਪੰਜਾ ਸਾਹਿਬ ਦੀਆਂ ਸੰਗਤਾਂ ਵੱਲੋਂ ਪੰਜਾਬ ਸਰਕਾਰ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਗਈ ਸੀ, ਜਿਸ ਦੇ ਮੱਦੇਨਜ਼ਰ ਅੱਜ ਪਾਕਿਸਤਾਨ ਪੰਜਾਬ ਦੇ ਘੱਟ ਗਿਣਤੀਆਂ ਬਾਰੇ ਮੰਤਰੀ ਸਰਦਾਰ ਰਮੀਤ ਸਿੰਘ ਅਰੋੜਾ ਆਪਣੇ ਸਾਥੀਆਂ ਨਾਲ ਇਸ ਸਥਾਨ ਤੇ ਪੁੱਜੇ ਤੇ ਲੋਕਲ ਸੰਗਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਇਸ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਸੰਭਾਲ ਕਰਕੇ ਮੂਰਖ ਸੰਗਤਾਂ ਦੇ ਦਰਸ਼ਨ ਦੀਦਾਰਿਆਂ ਲਈ ਖੋਲ੍ਹਿਆ ਜਾਵੇਗਾ। ਬੀਤੀ 29 ਜੁਲਾਈ ਨੂੰ ਬਟਾਲਾ ਪੁਲਿਸ ਨੇ ਥਾਣਾ ਸਿਵਲ ਲਾਈਨ ਨੂੰ ਇਤਲਾਹ ਮਿਲੀ ਕਿ 2 ਸਾਲਾਂ ਦੀ ਬੱਚੀ ਨਾਲ 22 ਸਾਲਾ ਅਭਿਸ਼ੇਕ ਰੋਕਾਇਆ ਨਾਮਕ ਨੌਜਵਾਨ ਨੇ ਦਰਿੰਦਗੀ ਦੇ ਨਾਲ ਰੇਪ ਕੀਤਾ ਅਤੇ ਖੁਦ ਫਰਾਰ ਹੋ ਗਿਆ। ਆਰੋਪੀ ਨੇਪਾਲ ਦੇ ਬਾਸਕਟੀਆ ਜ਼ਿਲ੍ਹਾ ਬੇਜਾਗ ਦਾ ਰਹਿਣ ਵਾਲਾ ਹੈ। ਫਿਲਹਾਲ ਉਹ ਬਟਾਲਾ ਦੇ ਰਣਜੀਤ ਨਗਰ ਰਹਿ ਰਿਹਾ ਤੇ ਬਟਾਲਾ ਸਿਵਲ ਲਾਈਨ ਥਾਣਾ ਦੀ ਪੁਲਿਸ ਟੀਮ ਨੇ ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਕੇਸ ਦਰਜ ਕਰਦੇ ਹੋਏ ਬਟਾਲਾ ਪੁਲਿਸ ਟੀਮ ਨੇ ਦਿੱਲੀ ਤੋਂ ਦਿੱਲੀ ਪੁਲਿਸ ਦੀ ਮਦਦ ਨਾਲ ਇਸ ਨੂੰ ਕਾਬੂ ਕਰ ਲਿਆ।
ਮਿਤੀ 29/7/24 ਨੂੰ ਸਾਨੂੰ ਥਾਣਾ ਸਿਵਲ ਲਾਈਨ ਇੱਕ ਸੂਚਨਾ ਮਿਲੀ, ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸਦੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ, ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ, ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਸੀਨੀਅਰ ਆਫੀਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਜਿਹਦੇ ਵਿੱਚ ਕਿ SHO civil line Prabhjot Singh, inspector CIA Harmeek Singh ji ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤੁਰੰਤ ਹਰਕਤ ਵਿੱਚ ਆਈਆਂ। ਇਸ ਤੋਂ ਜਿਹੜਾ ਲੜਕਾ ਸੀ, ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ, ਜਿਨ੍ਹਾਂ ਨੇ ਕਿ ਤੁਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਇਸ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੇਖੋ, ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ, ਉਹਦਾ ਜਿਹੜਾ ਪਰਿਵਾਰ ਸੀਗਾ, ਉਹਦੇ ਪੇਰੈਂਟਸ ਸੀ, ਉਹ ਕੰਮ ਤੇ ਗਏ ਹੋਏ ਸੀ ਕਿਤੇ। ਇਹ ਦੋਨੋਂ ਹੀ ਫੈਮਲੀਆਂ ਜਿਹੜੀਆਂ ਵਾ, ਇਹ ਪ੍ਰਵਾਸੀ ਹੈਗੀਆਂ ਵਾ, ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾ। ਉਹ ਕੰਮ ਤੇ ਗਿਆ ਸੀ ਤੇ ਪਿੱਛੋਂ ਜਿਹੜੀ ਬੱਚੀ ਸੀ 2 ਸਾਲ ਦੀ, ਉਹ ਘਰ ਵਿੱਚ ਮੌਜੂਦ ਸੀ।
ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਤੇ ਤੁਰੰਤ ਹੀ ਅਸੀਂ ਜਿਹੜੀ FIR ਜਿਹੜੀ ਆ ਦਰਜ ਕਰ ਦਿੱਤੀ ਆ, ਜਿਹਦੇ ਵਿੱਚ ਕਿ ਪੌਕਸੋ ਐਕਟ ਜਿਹੜਾ ਲਾ ਦਿੱਤਾ।
ਕੀ ਲੱਗਦਾ
ਉਹਨਾਂ ਦੀ ਆਪਸੀ ਕੋਈ ਰਿਸ਼ਤੇਦਾਰੀ ਹੈਗੀ ਸੀ?
ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਕ ਤੋਂ ਆ।
ਕੋਈ ਰਿਸ਼ਤੇਦਾਰੀ ਹੈ, ਫੈਮਿਲੀ ਕੋਈ ਰਿਸ਼ਤੇਦਾਰੀ?
ਦੇਖੋ, ਜੇ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਹਿਚਾਣ ਹੋਏਗੀ, ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ।
ਜਦੋਂ ਇਹ ਦਿੱਲੀ ਦੌੜ ਗਿਆ ਤੇ ਇਹ ਨੇਪਾਲ ਵੀ ਜਾ ਸਕਦੇ ਸੀ, ਕਿੰਨਾ ਚੈਲੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਕਰਨਾ?
ਦੇਖੋ ਜੀ, ਚੈਲੰਜ ਤਾਂ ਹੈ ਸੀਗਾ ਵੀ ਇਹ ਨੇਪਾਲ ਜਾ ਸਕਦਾ ਸੀ, ਪਰ ਸਾਡੀ ਜਿਹੜੀ ਪੁਲਿਸ ਆ, ਇਹਨਾਂ ਨੇ ਤੁਰੰਤ ਕਾਰਵਾਈ ਕੀਤੀ, ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ।
ਲਿਸ਼ਕਾਰਾ ਐਂਟਰਟੇਨਮੈਂਟ ਤੇ ਰੈਕਸ ਇਮੀਗ੍ਰੇਸ਼ਨ ਕੰਪਨੀ ਵੱਲੋਂ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਰਵਾਇਤੀ ਬੋਲੀਆਂ ਤੇ ਗਿੱਧੇ ਦੇ ਮੁਕਾਬਲਿਆਂ ਤੋਂ ਇਲਾਵਾ ਹੋਰ ਬਹੁਤ ਸਾਰੇ ਮੁਕਾਬਲੇ ਕਰਵਾਏ ਜਾਣਗੇ। ਇਸ ਪ੍ਰੋਗਰਾਮ ਵਿੱਚ ਪਖੰਡਵਾਦ ਤੇ ਇੱਕ ਨਾਟਕ ਵੀ ਪੇਸ਼ ਕੀਤਾ ਜਾਵੇਗਾ, ਜਿਸ ਨੂੰ ਬੀਬੀ ਪਰਮਜੀਤ ਕੌਰ ਡਾਇਰੈਕਟ ਕਰ ਰਹੇ ਹਨ। ਇਹ ਪ੍ਰੋਗਰਾਮ ਖਰੜ ਦੇ ਸਿਟੀ ਹਾਰਟ ਕਟਾਨੀ ਵਿੱਚ ਸ਼ਾਮੀ 5 ਵਜੇ ਤੋਂ ਰਾਤੀ 10 ਵਜੇ ਤੱਕ ਕਰਵਾਇਆ ਜਾਵੇਗਾ। ਤੇਜਿੰਦਰ ਕੌਰ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਵਿੱਚ ਜੇਤੂਆਂ ਨੂੰ ਇਨਾਮ ਤੇ ਸੁਹਾਗਣਾਂ ਨੂੰ ਸੰਧਾਰਾ ਵੀ ਦਿੱਤਾ ਜਾਵੇਗਾ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।